ਕਈ ਬੜੇ ਆ ਕੇ ਮੈਨੂੰ ਮੈਸੇਜ ਕਰਦੇ ਆ ਕਿ ਤੁਸੀਂ ਜੀ ਇੱਕ ਔਰਤ ਹੋ ਕੇ ਕੰਚਨ ਕੁਮਾਰੀ ਦੀ ਸਾਈਡ ਨਹੀਂ ਲੈਂਦੇ, ਥੋੜਾ ਜਿਹਾ ਤਰਸ ਕਰੋ ਉਹਦੇ ਤੇ। ਅੱਛਾ, ਓਕੇ, ਮੈਨੂੰ ਤਰਸ ਕਰਨਾ ਚਾਹੀਦਾ। ਕੀ ਗੱਲ, ਤੁਹਾਨੂੰ ਸ਼ਰਮ ਨਹੀਂ ਕਰਨੀ ਚਾਹੀਦੀ ਆਪਣੇ ਆਪ ਤੇ? ਸੋਚੋ ਮਾੜਾ ਜਿਹਾ। ਸੀਟ ਖਾਲੀ ਹੋ ਗਈ ਆ, ਫਿਰ ਜਾਓ ਆਪਣੀਆਂ ਭੈਣਾਂ ਜਾਂ ਆਪਣੀਆਂ ਧੀਆਂ ਚੜਾ ਦਿਓ ਫਿਰ ਉਹਦੀ ਸੀਟ ਤੇ। ਸ਼ਰਮ ਕਰੋ ਮਾੜੀ ਮੋਟੀ। ਪਤਾ ਨਹੀਂ ਕਿਹੋ ਕਿਹੋ ਜਿਹੇ ਕਮੈਂਟ ਕਰਦੇ ਆ ਕੇ। ਤੁਸੀਂ ਇਹਦਾ ਮਤਲਬ ਲੱਚਰਤਾ ਤੇ ਵਲਗੈਰਿਟੀ ਦੇ ਵੱਲ ਖੜੇ ਹੋ। ਕਮਾਈ ਦਾ ਸਾਧਨ ਲੱਚਰਤਾ ਨਹੀਂ ਹੈਗੀ। ਫਿਰ ਮੈਨੂੰ ਕਿਸੇ ਨੇ ਥੱਲੇ ਮੈਸੇਜ ਮਾਰਿਆ ਕਿ ਪਤਾ ਨਹੀਂ ਕੀ ਮਾਰਿਆ ਸੀ ਕਿ ਸਾਡੇ ਜਿਹੜੇ ਪਹਿਲੇ ਪਾਤਸ਼ਾਹ 10 ਪਾਤਸ਼ਾਹੀਆਂ ਹੁੰਦੇ ਸੀ, ਪਤਾ ਨਹੀਂ ਏਦਾਂ ਕੁਝ ਕਰਕੇ, ਪਤਾ ਨਹੀਂ ਕੀ ਕਮੈਂਟ ਮਾਰਿਆ ਸੀ ਵੀ ਉਹਨਾਂ ਨੇ ਕਦੇ ਨਾ ਉਹ ਨਹੀਂ ਕੀਤਾ ਸੀਗਾ, ਪ੍ਰੋਸਟੀਟਿਊਟਸ ਨੂੰ ਮਾਰਿਆ ਨਹੀਂ ਸੀਗਾ। ਅੱਛਾ, ਇਹਨਾਂ ਨਾਲੋਂ ਨਾ ਪ੍ਰੋਸਟੀਟਿਊਟ ਚੰਗੀਆਂ ਆ। ਉਹ ਕੋਠਿਆਂ ਤੋਂ ਨਿਕਲ ਨਿਕਲ ਕੇ ਨਾ ਤਮਾਸ਼ੇ ਨਹੀਂ ਲਾਉਂਦੀਆਂ, ਨੰਗੀਆਂ ਨਹੀਂ ਹੁੰਦੀਆਂ, ਲੱਤਾਂ ਖੋਲ ਖੋਲ ਕੇ ਅੰਡੀਜ਼ ਨਹੀਂ ਦਿਖਾਉਂਦੀਆਂ, ਬੱਚਿਆਂ ਨੂੰ ਗਲਤ ਸੇਧ ਨਹੀਂ ਮਿਲ ਰਹੀ। ਬੰਦੇ ਜਾਂਦੇ ਉਹਨਾਂ ਦਾ ਦਰਵਾਜ਼ਾ ਖੜਕਾਉਣ, ਨਾ ਜਾਣ। ਫਿਰ ਮੇਰੇ ਤੋਂ ਸੁਣਦੇ ਸੱਚੀਆਂ ਸਿੱਧੀਆਂ ਉਹ ਵੀ। ਹੁਣ ਮੈਂ ਤੁਹਾਨੂੰ ਕੁਝ ਵੀਡੀਓ ਦਿਖਾਉਂਗੀ, ਉਹ ਦੇਖਿਓ ਮਾੜਾ ਜਿਹਾ। ਤੁਸੀਂ ਚਾਹੁੰਦੇ ਆ ਕਿ ਸਾਰੀਆਂ ਕੁੜੀਆਂ ਇਦਾਂ ਕਰਨ ਲੱਗ ਪੈਣ? ਹੁਣ ਉਹਨਾਂ ਨੂੰ ਕੀ ਸੇਧ ਮਿਲ ਰਹੀ ਹੈ ਉਸ ਚੀਜ਼ ਤੋਂ? ਜਿਹੜੇ ਨਵੀਆਂ ਆਣਗੀਆਂ ਕੰਟਰੀ ਦੇ ਵਿੱਚ, ਉਹ ਕਹਿਣਗੀਆਂ ਸਾਨੂੰ ਵੀ ਕਮਾਈ ਦਾ ਸਾਧਨ ਆਹੀ ਠੀਕ ਹੈ, ਅਸੀਂ ਕਾਹਤੇ ਬਾਹਲੀ ਮਿਹਨਤ ਕਰੀਏ, ਮਿਹਨਤ ਮੂੰਹ ਤੇ ਖਤਮ, ਆਪਣਾ ਆਪਣਾ ਆਪ ਦਿਖਾਓ ਤੇ ਪੈਸੇ ਕਮਾਓ। ਔਰ ਮੈਂ ਕਿਸੇ ਕੰਟਰੋਵਰਸੀ 'ਚ ਨਹੀਂ ਆਉਣਾ। ਜਿਹੋ ਜਿਹੀਆਂ ਤੁਸੀਂ ਮੈਨੂੰ ਕਮੈਂਟ ਮਾਰਦੇ ਨਾ ਕਿ ਮੈਂ ਕੰਟਰੋਵਰਸੀ 'ਚ ਮੈਂ ਨਹੀਂ ਆਉਂਦੀ, ਢੱਠੇ ਖੂਹ 'ਚ ਜਾਓ। ਪਰ ਮੇਰਾ ਪੁਆਇੰਟ ਆਫ View ਤੁਸੀਂ ਸੁਣਨ ਆਉਂਦੇ ਪਹਿਲਾਂ, ਮੈਂ ਦੱਸਤਾ ਠੀਕ ਆ ਵੀ ਮੈਂ ਇਸ ਲੱਚਰਤਾ ਦੇ ਵੱਲ ਖੜੀ ਨਹੀਂ। ਮੈਂ ਐਜੂਕੇਸ਼ਨਲ ਉਹਦੇ ਤੇ ਚੈਨਲ ਤੇ ਜਾਨੀ ਆ, ਠੀਕ ਆ। ਜੇ ਮੈਨੂੰ ਉਹਦੇ ਚੋਂ ਕੋਈ ਐਜੂਕੇਸ਼ਨਲ ਮਿਲ ਰਿਹਾ, ਮੈਂ ਲੈਣੀ ਆ। ਜੇ ਮੈਨੂੰ ਉੱਥੇ ਵੀ ਪਤਾ ਲੱਗੇ ਕਿ ਉੱਥੇ ਵੀ ਟਾਂਕਾ ਲੱਚਰਤਾ ਵਾਲਾ ਸ਼ੁਰੂ ਹੋ ਗਿਆ, ਮੈਂ ਪਿੱਛੇ ਹਟ ਜਾਨੀ ਆ। ਮੈਨੂੰ 10 ਕਦਮ ਪਿੱਛੇ ਹਟਣਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮੈਂ ਇਹ ਚੀਜ਼ ਦੇ ਵੱਲੇ ਨਹੀਂ ਹੈਗੀ। ਥੋੜਾ ਜਿਹਾ ਇੱਕ ਰਹਿਤ ਮਰਿਆਦਾ ਵੀ ਹੁੰਦੀ ਆ, ਕੱਪੜੇ ਪਾਉਣ ਦਾ ਢੰਗ ਵੀ ਹੁੰਦਾ, ਠੀਕ ਆ। ਹੁਣ ਕੁੜੀਆਂ ਚਲੋ ਸੂਟ ਪਾਉਂਦੀਆਂ ਆ, ਪਰ ਇਹਦਾ ਮਤਲਬ ਇਹ ਥੋੜੀ, ਠੀਕ ਆ ਸੂਟ ਇੰਨੇ ਹੁੰਦੇ ਆ, ਗਲਾ ਇੰਨਾ ਕੁ ਹੁੰਦਾ, ਪਰ ਇਹ ਥੋੜੀ ਆ ਕਿ ਤੁਸੀਂ ਸਾਰਾ ਕੁਝ ਦਿਖਾਉਣ ਲੱਗ ਪਓ ਮੂਹਰੇ ਕੱਢ ਕੇ। ਥੱਲੇ ਸਲਵਾਰ ਨਾ ਪਾਓ, ਉੱਤੇ ਕਮੀਜ਼ ਪਾਈ ਛੱਡੋ, ਦੱਸੋ, ਤੇ ਲੱਤਾਂ ਖੋਲ ਕੇ ਅੰਡੀਸ ਦਿਖਾ ਲਓ। ਉਹ ਜਿਹੜੀ ਤੁਸੀਂ ਕਹਿੰਦੇ ਉਹਦੀ ਸਪੋਰਟ ਕਰੋ ਕੰਚਨ, ਕਿਉਂ ਸਪੋਰਟ ਕਰਾਂ ਮੈਂ ਉਹਦੀ? ਉਹ ਨਿਆਣੇ ਪਿੱਛੇ ਖੜੇ, ਉਹਨਾਂ ਨੂੰ ਕਹਿੰਦੇ ਪਏ ਆ ਭੂਆ ਤੂੰ ਘੋੜੀ ਕਿਉਂ ਨਹੀਂ ਬਣੀ, ਤੇ ਉਹ ਕਹਿੰਦੇ ਅਸੀਂ ਬਣ ਜਾਂਦੇ ਆ। ਫਿਰ ਸਾਰੇ ਨਿਆਣੇ ਘੋੜੀਆਂ ਤਰ੍ਹਾਂ ਏਦਾਂ ਲਾਈਨ 'ਚ ਲੱਗ ਗਏ। ਆਹ ਸੇਧ ਦੇਣੀ ਆ ਤੁਸੀਂ ਨਿਆਣਿਆਂ ਨੂੰ? ਕਿਸੇ ਨੂੰ ਮੇਰੀ ਗੱਲ ਚੰਗੀ ਲੱਗਦੀ ਨਾ ਲੱਗੇ, ਨਹੀਂ ਲੱਗਦੀ ਨਾ ਲੱਗੇ, ਬਲੌਕ ਦਾ ਆਪਸ਼ਨ ਹੈਗਾ, ਅਨਫੋਲੋ ਦਾ ਵੀ ਹੈਗਾ। ਮੈਂ ਨਾ ਤਾਂ ਇੱਥੋਂ ਕੋਈ ਕਮਾਈ ਕਰਦੀ ਆ, ਨਾ ਮੈਂ ਕਰਨਾ ਚਾਹੁੰਦੀ ਆ। ਤੁਸੀਂ ਬਲੌਕ ਕਰਕੇ ਸਿੱਧਾ ਜਾ ਸਕਦੇ ਆ। ਮਿਹਨਤ ਨਾਲ ਕਮਾਈ ਹੁੰਦੀ ਆ, ਨਾ ਕਿ ਨੰਗੇ ਹੋ ਕੇ।
ਨਾਲੇ ਅਸੀਂ ਇਦਾਂ ਦੀਆਂ ਫੈਮਲੀਆਂ 'ਚੋਂ ਉੱਠੇ ਨਹੀਂ। ਤੁਸੀਂ ਜੋ ਕਰਨਾ ਆਪਣੀ ਬੈਕ ਉਹਦੇ 'ਚ ਕਰੋ, ਬੰਦ ਦਰਵਾਜ਼ੇ ਦੇ ਅੰਦਰ ਕਰੋ ਜੋ ਕਰਨਾ, ਤੁਹਾਡੀ ਆਪਣੀ ਲਾਈਫ ਆ, ਪਰਸਨਲ ਨਹੀਂ ਹੁੰਦੀ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਜਾਂਦੇ ਆ, ਪਰਸਨਲ ਲਾਈਫ ਹੁੰਦੀ ਆ ਸੋਸ਼ਲ ਮੀਡੀਆ ਬੰਦ ਕਰਕੇ ਕਰੋ ਜੋ ਕਰਨਾ, ਕਿਸੇ ਨੇ ਨਹੀਂ ਟੋਕਣਾ। ਜਿੱਦਾਂ ਦਾ ਮਰਜ਼ੀ ਲੀੜਾ ਕੱਪੜਾ ਪਾਓ, ਜਿੱਦਾਂ ਦਾ ਮਰਜ਼ੀ ਤੁਸੀਂ ਜਿੰਨਾ ਮਰਜ਼ੀ ਘੁੰਮੋ ਫਿਰੋ, ਤੁਹਾਨੂੰ ਕੋਈ ਨਹੀਂ ਟੋਕਦਾ, ਤੁਹਾਡੀ ਲਾਈਫ ਆ। ਪਰ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਸ਼ੋਅ ਕਰਦੇ ਆ ਨਾ ਆਪਣਾ ਸਾਰਾ ਕੁਝ, ਉਹ ਫਿਰ ਪਰਸਨਲ ਨਹੀਂ ਰਹਿ ਜਾਂਦਾ, ਖੁੱਲ ਕੇ ਮੋਹਰੇ ਆ ਜਾਂਦਾ ਸਾਰੀ ਦੁਨੀਆ ਦੇ ਸਾਹਮਣੇ। ਤੁਹਾਨੂੰ ਹਰ ਕੋਈ ਦੇਖਦਾ, ਬੱਚਾ, ਛੋਟਾ, ਵੱਡਾ, ਬਜ਼ੁਰਗ। ਤੁਹਾਨੂੰ ਸ਼ਰਮ ਹੀ ਲਾਈ ਪਈ ਤੁਸੀਂ ਸਾਰਿਆਂ ਨੇ। ਇੱਕ ਟਾਈਮ ਹੁੰਦਾ ਸੀਗਾ, ਮੈਂ ਕਹਿੰਦੀ ਆ ਜਿਹੜੇ 95 ਤੋਂ ਬਾਅਦ ਵਾਲੇ ਆ ਨਾ, 96, 97, 98 ਤੋਂ ਬਾਅਦ ਉੱਠੇ ਆ ਸਾਰੇ, ਜਿਹੜੇ ਉੱਠੇ 95 ਤੋਂ ਬਾਅਦ ਵਾਲੇ, ਤੁਸੀਂ ਸ਼ਰਮ ਲਾਤੀ ਨਵੀਂ ਪਨੀਰੀ ਨੇ। ਆ ਜਿਹੜੇ 95 ਤੱਕ ਸੀਗੇ ਉਹ ਸਾਰੇ ਠੀਕ ਆ, ਜਿਹੜੇ ਪਿਛਲੇ ਆ ਪਿੱਛੇ ਦੂਜੇ ਚ ਉੱਠੇ ਆ, ਕਿਉਂਕਿ ਉਹਨਾਂ ਨੇ ਪਿਛਲਾ ਜ਼ਮਾਨਾ ਕਿਤੇ ਨਾ ਕਿਤੇ ਨਾਨੀਆਂ ਦਾਦੀਆਂ ਵਾਲਾ ਦੇਖਿਆ ਆ, ਉਹਨਾਂ ਨੂੰ ਫੇਰ ਸ਼ਰਮ ਹੈਗੀ ਆ। ਪਰ ਤੁਸੀਂ ਸ਼ਰਮ ਲਾਤੀ। ਆ ਜਿੰਨੇ 95 ਤੋਂ ਬਾਅਦ ਵਾਲੇ ਸਾਰੇ ਪੋਰਨ ਵੈਬਸਾਈਟਾਂ ਦੇ ਸ਼ੌਕੀਨ ਆ। ਇਹਨਾਂ ਕਰਕੇ ਕੀ ਹੁੰਦਾ ਪਿਆ? ਰਿਲੇਸ਼ਨਸ਼ਿਪ ਖਰਾਬ ਹੁੰਦੇ ਪਿਓ ਆ, ਬੱਚਿਆਂ ਦੇ ਦਿਮਾਗ ਖਰਾਬ ਕਰਦੇ ਪਿਓ ਆ, ਛੋਟੀਆਂ ਬੱਚੀਆਂ ਦੇ ਨਾਲ ਰੇਪ ਹੁੰਦੇ ਪਏ ਆ, ਛੋਟੀਆਂ ਬੱਚੀਆਂ ਦੇ ਨਾਲ ਛੇੜਖਾਨੀ ਹੁੰਦੀ ਪਈ, ਉਹਨਾਂ ਤੇ ਗਲਤ ਨਿਗਾਹ ਰੱਖੀ ਜਾਂਦੀ ਆ। ਤੁਸੀਂ ਇਹ ਚਾਹੁੰਦੇ ਆ ਕਿ ਤੁਹਾਡੀਆਂ ਧੀਆਂ ਨਾਲ ਆਹ ਕੰਮ ਹੋਵੇ? ਗੱਲ ਪਰਵਰਿਸ਼ ਦੀ ਨਹੀਂ ਹੁੰਦੀ। ਜੇ ਕੋਈ ਉੱਠ ਕੇ ਮੈਨੂੰ ਇਹ ਕਵੇ ਕਿ ਆਪਣੀ ਪਰਵਰਿਸ਼ ਤੇ ਡਿਪੈਂਡ ਆ, ਤੁਸੀਂ ਹੁਣ ਤੁਹਾਡੇ ਬੱਚਿਆਂ ਨੂੰ ਤੁਸੀਂ ਫੋਨ ਨਹੀਂ ਖੋਹ ਸਕਦੇ ਹੱਥੋਂ, ਠੀਕ ਆ, ਦੇਣਾ ਪੈਂਦਾ ਹੀ ਆ, ਬੱਚੇ ਮੰਗਦੇ ਆ, ਤੁਸੀਂ ਬਿਲਕੁਲ ਰਿਸਟ੍ਰਿਕਸ਼ਨ ਨਹੀਂ ਲਾ ਸਕਦੇ। ਪਰ ਬੱਚਿਆਂ ਨੂੰ ਫਿਰ ਕਿਉਰਿਓਸਿਟੀ ਜਾਗਦੀ ਆ ਵੀ ਮੈਨੂੰ ਮਨਾ ਕਿਉਂ ਕਰ ਰਹੇ ਆ, ਇਹ ਕੀ ਚੀਜ਼ ਆ ਜਿਹੜੀ ਦੇਖਣ ਤੋਂ ਮਨਾ ਕਰ ਰਹੇ ਆ, ਉਹ ਜ਼ਿਆਦਾ ਕਰਨਗੇ ਉਹ ਚੀਜ਼ ਨੂੰ। ਇਸ ਕਰਕੇ ਗੰਦ ਬੰਦ ਹੋਣਾ ਜ਼ਰੂਰੀ ਆ, ਇੱਕ ਹੱਦ ਤੱਕ ਹੁੰਦਾ, ਹੱਦ ਪਾਰ ਹੋ ਗਈ ਆ, ਠੀਕ ਆ। ਤੁਸੀਂ ਮੈਨੂੰ ਆ ਕੇ ਕੀ ਕੁਐਸਚਨ ਕਰਦੇ ਆ? ਸ਼ਰਮ ਕਰੋ ਜਿਹੜੇ ਇਦਾਂ ਦੇ ਮੈਨੂੰ ਆ ਕੇ ਕਮੈਂਟ ਕਰਦੇ ਪਿਓ ਆ, ਜਿਹੜੇ ਇਹਨਾਂ ਦੇ ਵੱਲ ਖੜੇ ਆ। 4 ਲੱਖ ਫਾਲੋਅਰ ਸੀਗੇ, ਤੁਹਾਡੇ ਵਰਗੇ ਹੀ ਆ ਜਿਹੜੇ ਹੁਣ ਆਹ ਮੁੰਡੀ ਹਿਲਾ ਰਹੇ ਹੋ ਨਾ ਤੁਸੀਂ ਬੰਦੇ, ਵਧੀਆ ਗੱਲ ਕਰਦੀ ਪਈ ਉਹ ਆ, ਜਿਹੜੇ ਕਹਿੰਦੇ ਤੁਸੀਂ ਵੀ ਫੋਲੋ ਕੀਤਾ ਹੋਣਾ ਆ, ਹਿਲਾਓ ਹੁਣ ਮੁੰਡੀ ਏਦਾਂ। ਮੱਝ ਨੂੰ ਸੰਗਲ ਜਿੰਨੀ ਛੇਤੀ ਪਾ ਲਿਆ ਜਾਵੇ ਨਾ ਓਨਾ ਵਧੀਆ ਹੁੰਦਾ, ਨਹੀਂ ਤਾਂ ਭੁੱਖੀ ਹੋਵੇ ਨਾ ਸੰਗਲ ਉਹਦਾ ਲੱਥ ਜਾਵੇ ਗਲੇ ਚੋਂ, ਭੱਜੀ ਫਿਰਦੀ ਹੁੰਦੀ ਚਾਰ ਚਫੇਰੇ। ਟਾਈਮ ਸਿਰ ਪੱਠੇ ਪਾ ਕੇ ਖੁਰਲੀ ਤੇ ਬੰਨਣੀ ਜ਼ਰੂਰੀ ਹੁੰਦੀ ਆ ਬੰਦਿਆਂ ਲਈ ਵੀ। ਬੰਦਿਆਂ ਦਾ ਵੀ ਮੈਂ ਇਹੀ ਕਹੂੰਗੀ, ਸੇਮ ਐਗਜ਼ਾਮਪਲ ਬੰਦਿਆਂ ਤੇ ਵੱਜਦੀ ਆ। ਬਾਹਲੇ ਸਿਆਣੇ ਨਾ ਬਣਿਓ ਕਿ ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ ਪਈ। ਉਹ ਗਲਤ ਵੈਬਸਾਈਟਾਂ ਦੇਖ ਦੇਖ ਕੇ ਫੈਂਟਸੀਆਂ ਕਰਦੇ ਆ, ਫਿਰ ਉਹ ਆਪਣੀ ਜਨਾਨੀ ਤੋਂ ਭਾਲਦੇ ਆ। ਹੁਣ ਮੈਨੂੰ ਕਿਸੇ ਨੇ ਪਿਛਲੀ ਵਾਰੀ ਕਮੈਂਟ ਮਾਰਿਆ ਕਿ ਨਹੀਂ ਏਦਾਂ ਤਾਂ ਕੋਈ ਕਰ ਨਹੀਂ ਸਕਦਾ, ਤੁਹਾਨੂੰ ਜ਼ਿਆਦਾ ਪਤਾ, ਬਾਹਰ ਨਿਕਲੋ ਕੀ ਜ਼ਮਾਨੇ 'ਚ ਹੁੰਦਾ ਪਿਆ। ਮੇਰੇ ਕੋਲ ਰੋਜ਼ ਦੀਆਂ ਸਟੋਰੀਆਂ ਆਉਂਦੀਆਂ, ਮੈਂ ਪਿੱਛੇ ਇੰਨੀਆਂ ਪਾਈਆਂ, ਵਿਚਾਰੀਆਂ ਭੈਣਾਂ ਹਾਲ ਹਾਲ ਰੋਂਦੀਆਂ ਪਈਆਂ, ਦੀਦੀ ਸਾਡਾ ਬੰਦਾ ਏਦਾਂ ਕਰਦਾ, ਦੀਦੀ ਸਾਡਾ ਬੰਦਾ ਏਦਾਂ ਕਰਦਾ। ਤੁਸੀਂ ਕਰਦੇ ਪਿਓ, ਥੋੜੀ ਜਿਹੀ ਸ਼ਰਮ ਨੂੰ ਹੱਥ ਮਾਰੋ। ਕਿਹਨਾਂ ਨੂੰ ਦੇਖਦੇ ਕਿ ਇਨਫਲੂਐਂਸਰਾਂ ਨੂੰ? ਇਹ ਇਨਫਲੂਐਂਸਰ ਕਾਹਦੇ ਆ? ਕਹਿੰਦੇ ਮਾਡਲ, ਮਾਡਲ ਕਾਹਦੀਆਂ ਆ? ਕੰਜਰਪੁਣਾ ਖਿਲਾਰਿਆ ਪਿਆ ਇਹਨਾਂ ਨੇ।
ਦਿਲ ਚੰਗੇ ਨੂੰ ਕੀ ਕਰਨਾ, ਤੁਸੀਂ ਜੋ ਸ਼ੋਅ ਕਰਦੇ ਪਏ ਉਹੀ ਤਾਂ ਮੂਹਰੇ ਆਉਂਦਾ ਪਿਆ ਆ। ਇੱਕ ਡਰੈਸ ਕੋਡ ਵੀ ਹੁੰਦਾ, ਤੁਸੀਂ ਆਪਣਾ ਆਪ ਢੱਕ ਵੀ ਸਕਦੇ ਆ, ਇੱਕ ਤਰੀਕਾ ਹੁੰਦਾ, ਲਿਮਟ ਹੁੰਦੀ ਆ। ਤੁਸੀਂ ਤਾਂ ਜਮਾਂ ਹੀ ਕੱਚੀਆਂ ਪਾ ਪਾ ਕੇ ਮੂਹਰੇ ਨਿਕਲਣ ਲੱਗ ਪਈਆਂ। ਜਦੋਂ ਨਿਊਜ਼ੀਲੈਂਡ ਨੂੰ ਸਟਾਰਟ ਹੋਣਾ ਸੀ ਨਾ, ਤਾਂ ਜਿਹੜਾ ਇਹਨਾਂ ਦਾ ਮਾਓਰੀ ਕਲਚਰ ਸੀਗਾ, ਇਹਨਾਂ ਨੇ ਪੱਤੇ ਲਾਉਂਦੇ ਹੁੰਦੇ ਸੀਗੇ। ਉਹ ਯਾਰ ਉਹ ਵੀ ਚੰਗੇ ਹੋ ਗਏ, ਉਹ ਵੀ ਕੱਪੜੇ ਪਾਉਣ ਲੱਗ ਪਏ ਤੇ ਸਾਡੇ ਵਾਲੇ ਪਿੱਛੇ ਨੂੰ ਜਾਣ ਲੱਗ ਪਏ, ਛੋਟੇ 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 ਕੱਪੜੇ। ਔਰ ਜਿਹੜੇ ਅੱਜ ਕੱਲ੍ਹ ਦੇ ਬੰਦੇ ਜਿਹੜੇ ਪੋਰਨ ਸਾਈਟਾਂ ਤੋਂ ਇਨਫਲੂਐਂਸ ਨੇ ਨਾ, ਇਨਸਪਾਇਰ ਨੇ, ਪੋਰਨ ਸਾਈਟਾਂ ਚਾਹੁੰਦੇ ਆ, ਉਹਨਾਂ ਨੂੰ ਦੇਖਦੇ ਪਏ ਆ, ਉਹ ਆਪਣੀ ਜਨਾਨੀ ਦੇ ਹੀ ਅੰਡੀਸ ਪਵਾ ਕੇ ਰਾਜੀ ਆ। ਇਹ ਸੱਚਾਈ ਆ, ਮੈਂ ਸੁਣਦੀ ਆ, ਤੁਹਾਨੂੰ ਜ਼ਿਆਦਾ ਨਹੀਂ ਪਤਾ ਕੁਝ। ਮੈਂ ਸਟੋਰੀ ਸੁਣਦੀ ਆ ਔਰ ਬਹੁਤ ਗੌਰ ਨਾਲ ਸੁਣ ਕੇ ਲਿਖਦੀ ਆ ਫਿਰ ਉਸ ਸਕ੍ਰਿਪਟ ਨੂੰ। ਸਮਝ ਲੱਗੀ? ਇਹ ਭੈਣਾਂ ਦੀ ਘਰ ਘਰ ਦੀ ਕਹਾਣੀ ਆ ਵੀ ਬੰਦੇ ਕਰ ਕੀ ਰਹੇ ਆ। ਆ ਜਿਹੜੇ ਬਾਹਰ ਫਿਰ ਅਫੇਅਰ ਚੱਲਦੇ ਆ, ਬਿਨਾਂ ਗੱਲ ਤੋਂ ਨਹੀਂ ਚੱਲਦੇ, ਕਿਉਂਕਿ ਉਹ ਚੀਜ਼ ਉਹ ਵਿਚਾਰੀਆਂ ਜਨਾਨੀਆਂ ਜਿਹੜੀਆਂ ਬੱਚਿਆਂ ਨਾਲ ਬਿਜ਼ੀ ਹੁੰਦੀਆਂ, ਉਹ ਬਾਹਰ ਉਹਨਾਂ ਨੂੰ ਉਹ ਕੰਮ ਭਾਲਦੇ ਆ, ਫੈਂਟਸੀਆਂ। ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ। ਮੈਨੂੰ ਆ ਕੇ ਤੁਸੀਂ ਕੀ ਕਮੈਂਟ ਪੁੱਛਦੇ ਆ, ਐਦਾਂ ਨਹੀਂ ਹੋਣੀ ਚਾਹੀਦੀ, ਉਦਾਂ ਨਹੀਂ ਹੋਣੀ ਚਾਹੀਦੀ। ਨਹੀਂ ਤੁਹਾਨੂੰ ਚੰਗਾ ਲੱਗਦਾ ਨਾ, ਬਹਿ ਬਹਿ ਕੇ ਨਿਕਲੋ ਅਨਫੋਲੋ ਕਰਕੇ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਹੁਣ ਆ ਵੀਡੀਓ ਦੇਖੋ ਮਾੜੀ ਜੀ।
ਤੈਨੂੰ ਸਾਡਾ ਹੀ ਪਿੰਡ ਲੱਭਿਆ ਸੀ ਵੈਰ ਪਾਉਣ ਨੂੰ ਵੇ, ਉਹਨਾਂ ਮੂਹਰੇ ਹੋ ਕੇ ਜਦੋਂ ਤੇਰੀ ਕਾਰ ਡੱਕ ਲਈ ਵੇ ਮੈਂ ਸੁਣਿਆ।
ਰੰਗ ਤੈਥੋਂ ਮੰਗਦੀਆਂ ਫਸਲਾਂ ਕੁੜੇ।
ਵੇ ਆਹੀ ਗੱਲਾਂ ਦੀ ਤਾਂ ਮੈਨੂੰ ਰਹਿੰਦੀ ਸਟ੍ਰੈਸ ਵੇ, ਲੋਕਾਂ ਦਾ ਕੀ ਮੱਚਦੇ ਨੇ ਵੇਖ ਸਕਸੈਸ। ਹਾਏ।
ਤੈਨੂੰ ਵੇਖੀਏ ਤਾਂ ਅੱਖ ਨੀਂਦ ਪੈਂਦੀ ਏ।
ਹਾਂ, ਮਾੜਾ ਸੂਟ ਅੱਲ੍ਹੜ ਪਸੰਦ ਨਾ ਕਰੇ, ਮਾੜੇ ਗੱਭਰੂ ਦੇ ਉੱਤੋਂ ਕਿੱਦਾਂ।
ਇਹਨਾਂ ਵਰਗੀਆਂ ਗੰਦੀਆਂ ਇਨਫਲੂਐਂਸਰਾਂ ਨੂੰ ਦੇਖ ਦੇਖ ਕੇ ਨੰਗੀਆਂ ਨੂੰ ਫਿਰ ਆ ਜਿਹੜੇ ਬੰਦੇ ਆ ਉਹ ਗਲਤ ਕਮੈਂਟ ਕਰਦੇ ਆ, ਆਪਣੀਆਂ ਜਨਾਨੀਆਂ ਨੂੰ ਗਸਤੀ ਗਸਤੌੜ ਬੋਲਦੇ ਪਏ ਆ। ਸ਼ਰਮ ਲੱਥ ਗਈ ਉਹਨਾਂ ਦੇ ਦਿਲਾਂ ਚੋਂ। ਦੇਖ ਲਈਆਂ ਨਾ ਵੀਡੀਓ, ਇਦਾਂ ਦੀਆਂ ਨੂੰ ਦੇਖ ਕੇ ਉਹ ਆਪਣੀਆਂ ਜਨਾਨੀਆਂ ਨੂੰ ਗਸਤੀ ਗਸਤੌੜ ਵਰਡ ਬੋਲਣ ਲੱਗ ਪਏ, ਇੱਕ ਮਰਿਆਦਾ ਭੁੱਲ ਗਏ ਆਪਣੀ। ਠੀਕ ਆ? ਫਿਰ ਕਹਿੰਦੇ ਆ ਜਨਾਨੀ ਰਿਸਪੈਕਟ ਨਹੀਂ ਕਰਦੀ। ਔਰ ਰਿਸਪੈਕਟ ਕਰੂਗੀ। ਤੁਸੀਂ ਇੱਕ ਗੁੱਡ ਹਸਬੈਂਡ ਬਣ ਕੇ ਦਿਖਾਓ, ਗੁੱਡ ਪਾਰਟਨਰ ਬਣ ਕੇ ਦਿਖਾਓ। ਕੋਈ ਨਹੀਂ ਤੁਹਾਨੂੰ ਜਨਾਨੀ ਲੱਤ ਮਾਰ ਕੇ ਕੱਢਦੀ, ਕੋਈ ਨਹੀਂ ਤੁਹਾਨੂੰ ਦੂਜਾ ਕਰਦੀ। ਤੁਸੀਂ ਪੋਰਨ ਸਾਈਟਾਂ ਤੋਂ ਕਿਉਂ ਜਾਂਦੇ ਹੋ? ਕਿਉਂ ਗੰਦਮੰਦ ਜਨਾਨੀ ਦੇ ਉੱਤੇ ਉਹ ਕਰਦੇ ਹੋ, ਥੋਪਦੇ ਹੋ ਕਿ ਉਹ ਵੀ ਇਦਾਂ ਕਰੇ? ਫੈਂਟਸੀਆਂ ਭਾਲਦੇ ਹੋ ਉਹਦੇ ਤੋਂ। ਅਗਰ ਇਹਨੇ ਬੱਚੇ ਨਹੀਂ ਦੇਖਣੇ, ਤੁਹਾਡਾ ਵੀ ਫਰਜ਼ ਬਣਦਾ ਬੰਦਿਆਂ ਦਾ ਬੱਚੇ ਦੇਖਣ ਦਾ। ਜਨਾਨੀ ਇਕੱਲੀ ਦਾ ਉਹ ਫਰਜ਼ ਨਹੀਂ ਹੁੰਦਾ। ਤੁਸੀਂ ਗੱਲਾਂ ਕਰਦੇ ਹੋ, ਇਹਨਾਂ ਵਰਗੀਆਂ ਨੂੰ ਦੇਖ ਕੇ ਤੁਹਾਨੂੰ ਕੀ ਲੱਗੂਗਾ? ਤੁਸੀਂ ਆਹੀ ਕੁਝ ਦੇਖਣਾ ਚਾਹੁੰਦੇ ਆ। ਹੁਣ ਇੱਥੇ ਪਤਾ ਨਹੀਂ ਕਿੰਨੇ ਕਮੈਂਟ ਆ, ਜਾ ਕੇ ਉਹਨੂੰ ਟੈਗ ਕਰਨਗੇ ਵੀ ਆਹ ਦੇਖੋ ਤੁਹਾਡੇ ਖਿਲਾਫ ਵੀਡੀਓ ਪਈ ਆ। ਤਮਾਸ਼ਗੀਰ, ਤੁਸੀਂ ਤਮਾਸ਼ਗੀਰ ਲੋਕ ਹੋ। ਹੁਣ ਪਹਿਲਾਂ ਜਿਹੜਾ ਮੇਰੇ ਕੋਲ ਆਇਆ ਸੀ, ਕਹਿੰਦਾ, ਪਹਿਲਾਂ ਕਹਿੰਦਾ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਵੀਡੀਓ ਬਣਾ ਦਿਓ। ਜਦੋਂ ਮੈਂ ਆਪਣਾ ਪੁਆਇੰਟ ਆਫ View ਰੱਖ ਦਿੱਤਾ, ਫਿਰ ਆ ਕੇ ਕਹਿੰਦਾ ਤੁਸੀਂ ਤਰਸ ਨਹੀਂ ਕਰਦੇ ਇੱਕ ਔਰਤ ਹੋ ਕੇ ਉਹਦੇ ਤੇ। ਹੁਣ ਮੈਂ ਕਿਹਾ ਬਹਿ ਬਹਿ ਕੇ ਨਿਕਲ ਭਰਾਵਾ, ਕਿਉਂਕਿ ਮੇਰਾ ਪੁਆਇੰਟ ਆਫ View ਸੀਗਾ। ਜੇ ਤੁਹਾਨੂੰ ਇਹ ਲੱਗਦਾ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਤੁਹਾਡੇ ਹੱਕ ਦੇ ਵਿੱਚ ਵੀਡੀਓ ਪਾ ਦੂੰਗੀ, ਇਦਾਂ ਨਹੀਂ। ਜੋ ਮੇਰਾ ਪੁਆਇੰਟ ਆਫ View ਹੋਊਗਾ ਮੈਂ ਉਹ ਰੱਖੂੰਗੀ। ਤੁਹਾਨੂੰ ਚੰਗਾ ਲੱਗਦਾ ਲੱਗੇ, ਨਹੀਂ ਤਾਂ ਢੱਠੇ ਖੂਹ 'ਚ ਜਾਓ। ਮੈਂ ਤਾਂ ਇਦਾਂ ਦੀਆਂ ਹੀ ਆ।
ਤੁਸੀਂ ਸਿਰਫ ਜੇ ਮੈਂ ਇੱਕ ਗੁੱਡ, ਅਗਰ ਮੈਨੂੰ ਪਤਾ ਮੈਂ ਫਨੀ ਪਰਸਨ ਵੀ ਆ, ਮੈਂ ਵਧੀਆ ਗੱਲ ਵੀ ਕਰਦੀ ਆ, ਪਰ ਜਿੱਥੇ ਮੈਨੂੰ ਗੁੱਸਾ ਆ ਜਾਏ ਉੱਥੇ ਮੈਂ ਗੁੱਸੇਖੋਰ ਵੀ ਬਹੁਤ ਆ। ਜਿਹੜੀ ਚੀਜ਼ ਦੇ ਵਿਰੁੱਧ ਆ ਮੈਂ, ਉਹ ਮੈਂ ਵਿਰੁੱਧ ਆ, ਮੈਂ ਰਹੂੰਗੀ। ਮੈਂ ਉਸ ਚੀਜ਼ ਦੇ ਵੱਲ ਨਹੀਂ ਖੜੂੰਗੀ ਕਿਸੇ ਦੇ ਪਿੱਛੇ ਲੱਗ ਕੇ। ਸੋ ਇਸ ਗੱਲ ਦਾ ਧਿਆਨ ਰੱਖੋ, ਸ਼ਰਮ ਕਰੋ ਥੋੜੀ ਜੀ, ਠੀਕ ਆ? ਗੱਲ ਹੁੰਦੀ ਹੈ ਡਬਲ ਮੀਨਿੰਗ ਗੱਲਾਂ ਮੈਂ ਤਾਂ ਨਹੀਂ ਕਰਦੀ ਕਿਸੇ ਵੀਡੀਓ 'ਚ, ਗਾਲੀ ਗਲੋਚ ਗੰਦੀ ਮੈਂ ਤਾਂ ਨਹੀਂ ਕੱਢੀ ਕਿਸੇ ਵੀਡੀਓ 'ਚ। ਉਹ ਵੀਡੀਓ ਕਰਦੀ ਹਾਂ ਜਿਹੜੇ ਬੱਚੇ ਇੰਸਟਾ ਤੇ ਤੇ YouTube ਤੇ ਸੁਣ ਰਹੇ, ਉਹਨਾਂ ਨੂੰ ਕੋਈ ਗੱਲਾਂ ਸਿਖਾਉਣੀਆਂ ਪੈਣੀਆਂ ਕਿ ਕਿੱਦਾਂ ਬਚਣਾ ਆ ਸੁਸਾਇਟੀ ਤੋਂ, ਜੋ ਚੱਲ ਰਿਹਾ ਅੱਜ ਕੱਲ। ਮੈਂ ਉਹਦੇ ਤੇ ਵੀਡੀਓ ਪਾਉਂਦੀ ਆ। ਮੈਂ ਕੋਈ ਨੰਗ ਪੁਣਾ ਤਾਂ ਦਿਖਾਉਂਦੀ ਨਹੀਂ। ਮੇਰੇ ਪਹਿਲਾਂ ਵੀ ਦੋ TikTok account ਸੀ, ਮੈਂ ਆਪ ਹੀ ਡਿਲੀਟ ਕੀਤੇ ਸੀਗੇ। ਮੈਂ ਤਾਂ ਪਾਉਂਦੀ ਨਹੀਂ ਕੁਝ ਵੀ ਇਦਾਂ ਦਾ। ਮੈਂ ਤਾਂ ਗੁੱਡ ਮੈਸੇਜ ਦਿੰਦੀ ਪਈ, ਕਿਸੇ ਨੂੰ ਚੰਗਾ ਲੱਗਦਾ ਲੱਗੇ, ਨਹੀਂ ਤਾਂ ਟੱਟੇ ਖੂਹ 'ਚ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਆ? ਬਹੂ ਬਹਿ ਬਹਿ ਕੇ ਨਿਕਲੋ। ਸੋ ਇਸ ਕਰਕੇ ਸ਼ਰਮ ਕਰੋ ਮਾੜੀ ਮੋਟੀ। ਤੁਸੀਂ ਕਹਿੰਦੇ ਕੱਲੇ ਸਿੱਖਾਂ ਦੀਆਂ ਕੁੜੀਆਂ ਦਾ, ਨਾ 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 ਨਾ, ਕੱਲੇ ਸਿੱਖਾਂ ਦੀ। ਹੁਣ ਆ ਦੀਪਿਕਾ ਲੂਥਰਾ ਸੀ, ਸਿੱਖ ਆ? ਕੰਚਨ ਕੁਮਾਰੀ ਸਿੱਖ ਆ? ਮੈਂ ਸਭ ਦੀ ਰਿਸਪੈਕਟ ਕਰਦੀ ਆ, ਪਰ।